ਲੱਗਦਾ ਮਾਤਾ ਗੱਲ ਤੇ ਕਰਦੀ ਆ। ਚੱਲ ਕੁਛ ਨਾ ਕੁਛ ਦੱਸੂਗੀ, ਗੱਲ ਕਰੂਗੀ ਤੇ ਫੇਰ ਹੀ ਗੱਲ ਦਾ ਪਤਾ ਲੱਗੂਗਾ। ਜਿੰਨਾ ਚਿਰ ਗੱਲ ਨਾ ਕੀਤੀ, ਓਨਾ ਚਿਰ ਪਤਾ ਕਿੱਥੋਂ ਲੱਗਣਾ? ਆ ਗਏ ਜੇ?
ਹਾਂ, ਆ ਗਈ ਆਂ।
ਆਜੋ ਆਜੋ, ਬਹਿ ਜਾਓ।
ਬੈਠੀ।
ਕੀਤੀ ਵੀਰ ਨਾਲ ਗੱਲ ਫਿਰ?
ਗੱਲ ਤੇ ਧੀਏ ਕੀਤੀ ਆ ਮੈਂ।
ਅੱਛਾ, ਕੀ ਆਂਦਾ ਫਿਰ?
ਉਹਨੇ ਕੀ ਆਖਣਾ ਵਿਚਾਰੇ ਨੇ, ਖਿਝਣ ਡਿਆ ਸੀਗਾ।
ਨਾ ਕਿਹੜੀ ਗੱਲੋਂ ਖਿਝਣ ਡਿਆ ਪਿਆ?
ਤੈਨੂੰ ਮਾਤਾ ਪਤਾ ਨਹੀਂਗਾ, ਤੂੰ ਮੈਨੂੰ ਕਿਉਂ ਜਾਣ ਜਾਣ ਕੇ ਸਤਾਉਣੀ ਆ? ਸਾਰਾ ਹੀ ਤੈਨੂੰ ਘਰ ਦਾ ਪਤਾ ਵਾ ਵੀ ਕੀ ਮੇਰੇ ਕੋਲ ਹੈਗਾ, ਕੀ ਹੈ ਨਹੀਂ। ਤੈਨੂੰ ਕਿਹੜਾ ਓਹਲਾ ਵਾ ਜਾਂ ਮੈਂ ਤੈਨੂੰ ਦੱਸਦਾ ਨਹੀਂਗਾ, ਤੇਰੇ ਕੋਲ ਕੋਈ ਓਹਲਾ ਤੇ ਨਹੀਂ ਰੱਖਿਆ ਕਦੀ। ਤੇ ਤੂੰ ਫੇਰ ਵੀ ਮੈਨੂੰ ਆਣ ਕੇ ਤੇ ਆਹਨੀ ਆ ਵੀ ਏਦਾਂ ਤੇ ਓਦਾਂ, ਤੇ ਫੇਰ ਦੱਸ ਮੈਂ ਕੀ ਕਰਾਂ?
ਤੇ ਤੁਸੀਂ ਕਹਿਣਾ ਸੀ ਨਾ, ਜਦੋਂ ਪੈਲੀ ਬੰਨਾ ਤੂੰ ਵਾਹੁੰਦਾ ਵਾ ਤੇ ਤੈਨੂੰ ਹੀ ਕਹਿਣਾ ਆਣ ਕੇ, ਹੋਰ ਮੈਂ ਕਿਹਨੂੰ ਕਵਾਂ? ਉੱਡ ਕੇ ਪਈਦਾ ਹੁੰਦਾ ਵਾ। ਤੁਸੀਂ ਵੀ ਚੁੱਪ ਕਰਕੇ ਨਾ ਹੌਲੀ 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 ਗੱਲਾਂ ਕਰਦੇ ਜੇ ਉਹਦੇ ਨਾਲ।
ਉੱਡ ਕੇ ਤੇ ਪਈ ਹਾਂ ਮੈਂ ਉਹਨੂੰ, ਤੇ ਉਹ ਮੈਨੂੰ ਆਂਦਾ ਸੀ ਵੀ ਜੇ ਤੇ ਤੈਨੂੰ ਭੁਲੇਖਾ ਮਾਤਾ ਕਿਸੇ ਗੱਲ ਦਾ ਤੇ ਫੇਰ ਤੇ ਤੂੰ ਮੈਨੂੰ ਗੱਲ ਕਰ। ਜਦੋਂ ਤੈਨੂੰ ਸਾਰਾ ਹੀ ਪਤਾ ਵਾ ਕਿ ਕੀ ਮੇਰੇ ਕੋਲ ਹੈਗਾ, ਕੀ ਹੈ ਨਹੀਂ, ਤੇ ਤੂੰ ਮੈਨੂੰ ਫੇਰ ਸੁਨਾਹ ਲਿਆ ਲਿਆ ਦਿੰਨੀ ਆ, ਦੱਸ ਮੈਂ ਕਿੱਥੋਂ ਕਰਾਂ?
ਤੇ ਕਿਉਂ ਨਹੀਂ ਹੈਗਾ? 10 ਕਿੱਲੇ ਆ, ਕੋਈ ਖੇਡ ਨੀ ਗੀ, ਠੀਕ ਆ ਨਾ? ਜੇ ਚੂੜੀਆਂ ਛਡਾਤੀਆਂ ਤੇ ਕਿੱਧਰ ਦੀ ਆਖਰ ਆ ਗਈ ਆ? 2 ਲੱਖ ਰੁਪਈਆ ਸੀਗਾ, ਬਾਕੀ ਕਿੱਥੇ? ਨਾ 10 ਕਿੱਲਿਆਂ ਵਿੱਚੋਂ ਸਿਰਫ 2 ਲੱਖ ਹੀ ਨਿਕਲਦਾ ਵਾ? ਤੁਸੀਂ ਵੀ ਸਿਆਣੇ ਜੇ, ਇਹ ਕੁੱਟੀ ਜਾਂਦੀ ਇਹਦੀ ਘਰ ਦੀ ਸਾਰਾ ਕੁਛ।
ਗੱਲ ਸੁਣ ਮੇਰੀ ਧੀਏ, 10 ਕਿੱਲਿਆਂ ਚੋਂ 2 ਲੱਖ ਨਹੀਂ ਨਿਕਲਦਾ, ਮੈਂ ਵੀ ਮੰਨਨੀ ਆ ਵੀ ਨਹੀਂ ਨਿਕਲਦਾ, ਵੱਧ ਨਿਕਲਦੇ ਨੇ, ਪਰ ਉਹਨੇ ਹੋਰ ਖਰਚੇ ਥੋੜੇ ਨੇ ਧੀਏ, ਝੋਨੇ ਲਵਾਉਣੇ, ਕਈ ਕੰਮ ਕਰਨੇ, ਤੈਨੂੰ ਪਤਾ ਖਰਚੇ ਬਥੇਰੇ ਨੇ।
ਨਹੀਂ, ਤੇ ਫਿਰ ਮੈਂ ਕਿੱਥੇ ਜਾਣਾ ਵਾ? ਮੈਂ ਤਾਂ ਤੁਹਾਡੇ ਵੱਲ ਹੀ ਭੱਜਣਾ ਨਾ। ਜਦੋਂ ਮੇਰਾ ਬੱਚਾ ਕੋਈ ਚੀਜ਼ ਦੀ ਡਿਮਾਂਡ ਕਰੂਗਾ, ਕੁਛ ਮੰਗੂਗਾ, ਤੇ ਮੈਂ ਤੇ ਇਹੋ ਕਹਿਣਾ ਵੀ ਨਾਨਕਿਆਂ ਤੋਂ ਲਿਆ ਦਿੰਨੀ ਆ। ਹੁਣ ਲੋਕਾਂ ਦੇ ਨਾਨਕੇ ਲੈ ਲੈ ਦਿੰਦੇ ਚੀਜ਼ਾਂ, ਤੇ ਮੈਂ ਉਹਨੂੰ ਕੀ ਆਖਾਂ, ਤੇਰੇ ਨਾਨਕੇ ਹੈ ਨਹੀਂ ਇੰਨੇ ਜੋਗੇ?
ਕੋਈ ਜ਼ਰੂਰੀ ਹੈ ਪੁੱਤ ਨਾਨਕਿਆਂ ਤੋਂ ਲੈਣਾ? ਜੇ ਘਰ ਮਹਾਰਾਜ ਨੇ ਸਭ ਕੁਝ ਦਿੱਤਾ ਤੇ ਘਰੋਂ ਲੈ ਦੇ ਹਾਂ ਤੂੰ, ਜਦੋਂ ਕਿਤੇ ਨਾਨਕਿਆਂ ਪਹੁੰਚ ਪਏਗੀ ਦੇ ਦਾਂਗੇ ਪੈਸੇ।
ਆਹ ਤੇ ਗੱਲ ਬੜੀ ਮਾੜੀ ਕੀਤੀ ਮਾਤਾ। ਮਾਵਾਂ ਤੇ ਧੀਆਂ ਨੂੰ ਆਪਣੀ ਜਾਨ ਕੱਢ ਕੇ ਦੇਣ ਨੂੰ ਤਿਆਰ ਹੁੰਦੀਆਂ ਵਾ, ਤੇ ਤੂੰ ਚੰਗੀ ਮਾਂ ਵਾ, ਹੈਂ? ਭਰਾ ਦਾ ਹੀ ਪੱਖ ਪੂਰੀ ਜਾਨੀ ਆ।
ਪੱਖ ਨਹੀਂ ਮੈਂ ਪੂਰਦੀ ਉਹਦਾ, ਮੈਨੂੰ ਪਤਾ ਵਾ ਨਾ ਸਭ ਕੁਛ ਘਰ ਦਾ ਵੀ ਕੀ ਹਿਸਾਬ ਕਿਤਾਬ ਆ ਤੇ ਕੀ ਨਹੀਂ ਉਹਦੇ ਕੋਲ ਹੈਗਾ ਵਾ, ਕਿਹੜੀ ਚੀਜ਼ ਉਹਦੇ ਕੋਲ ਹੈ ਤੇ ਕਿਹੜੀ ਹੈ ਨਹੀਂ। ਮੈਂ ਉਹਨੂੰ ਕਿਸ ਤਰ੍ਹਾਂ ਤੰਗੀ ਦੇਈ ਜਾਵਾਂ?
ਅੱਜ ਹੁੰਦਾ ਹੈ ਮੇਰਾ ਬਾਪੂ ਜੀਂਦਾ, ਹੈਂ? ਇੱਕ ਬੁਲਟ, 10 ਬੁਲਟ ਖੜੇ ਕਰ ਦੇਣੇ ਸੀ ਉਹਨੇ ਆਪਣੀ ਧੀ ਵਾਸਤੇ। ਚਲੋ ਤੇ ਓਦਾਂ ਸਿਆਣੇ ਕਹਿੰਦੇ ਆ ਵੀ ਮਾਵਾਂ ਦਾ ਧੀਆਂ ਨਾਲ ਜ਼ਿਆਦਾ ਪਿਆਰ ਹੁੰਦਾ ਵਾ, ਤੇ ਕਾਹਦਾ ਪਿਆਰ ਆ ਮਾਂ ਤੇਰੇ ਨਾਲ, ਹੈਂ? ਬੜੀ ਆਸ ਲੈ ਕੇ ਮੈਂ ਆਈ ਸੀ ਵੀ ਚੱਲ ਆਪਣੀ ਮਾਂ ਨੂੰ ਜਾ ਕੇ ਕਹੂੰਗੀ ਤੇ ਮੈਨੂੰ ਤੇ ਬੁਲਟ ਝੱਟ ਮਿਲ ਜਾਣਾ ਵਾ। ਤੇ ਜੇ ਮੈਂ ਹੁਣ ਖਾਲੀ ਹੱਥ ਚਲ ਗਈ ਨਾ, ਤੇ ਮੇਰੇ ਤੋਂ ਬੁਰਾ ਕੋਈ ਨਾ ਹੋ, ਮੈਂ ਦੱਸ ਦਿੰਦੀ ਆ ਤੈਨੂੰ।
ਹੁਣ ਮੈਂ ਵੀ ਧੀਏ ਕੀ ਕਰਾਂ, ਦੱਸ ਤੂੰ ਮੈਨੂੰ, ਕਿੱਥੋਂ ਮੈਂ ਇੰਨੇ ਪੈਸੇ ਲਿਆਵਾਂ? ਬੁਲਟ ਕਿਹੜਾ ਕੋਈ 10,000 ਦਾ ਆ ਜਾਣਾ ਜਾਂ 5 ਦਾ ਆ ਜਾਣਾ ਵਾ।
ਤੇ ਮੇਰਾ ਮੁੰਡਾ ਕਿਹੜਾ ਨਵਾਂ ਮੰਗਣ ਡਿਆ ਵਾ, ਸੈਕਿੰਡ ਹੈਂਡ ਹੀ ਮੰਗਦਾ ਵਾ। ਕਿੰਨੇ ਕੁ ਦਾ ਆ ਜਾਣਾ ਕਿਤੇ?
ਉਹ ਵੀ ਸਸਤਾ ਨਹੀਂ ਆਉਣਾ, ਉਹਦੇ ਵੀ ਬਥੇਰੇ ਪੈਸੇ ਮੰਗਦੇ ਨੇ ਅਗਲੇ, ਭਾਵੇਂ ਦੂਜਾ ਹੀ ਲੈਣਾ ਵਾ ਤੂੰ, ਚੱਲਦਾ ਹੀ।
1 ਲੱਖ 10 ਜਾਂ 1,20,000 ਦਾ ਆ ਜਾਣਾ ਵਾ, ਇਹ ਤੋਂ ਵੱਧ ਨੀ ਗਾ ਆਉਣਾ। ਐਵੇਂ ਮਾਤਾ ਇਹੋ ਜਿਹੀਆਂ ਗੱਲਾਂ ਨਾ ਮਾਰ। ਮੈਂ ਤੈਨੂੰ ਦੱਸਤੀ ਉਹ ਗੱਲ ਸਿੱਧੀ ਪੱਧਰੀ ਵੀ ਮੈਨੂੰ ਬੁਲਟ ਚਾਹੀਦਾ, ਮੈਂ ਬੁਲਟ ਲੈ ਕੇ ਜਾਣਾ, ਜਿੱਥੋਂ ਮਰਜ਼ੀ ਕੱਢ ਕੇ ਦੇ।
ਮੇਰੀ ਹੁਣ ਫੇਰ ਮੈਂ ਆਪਣੀ ਤੇ ਕਿਤੇ ਜਾਨ ਵੇਚ ਲਵਾਂ, ਕੀ ਕਰਾਂ ਦੱਸ? ਮੈਂ ਮਰ ਜਾਂ, ਕੀ ਕਰਾਂ?
ਨਾ ਮੈਂ ਤੈਨੂੰ ਮਾਰਨਾ ਹੀ ਆ?
ਦੇ ਦਾਂ?
ਵੀ ਮੈਂ ਤੈਨੂੰ ਮਾਰਨ ਆਈ
ਪੈਸੇ ਦਵਾਂ ਕੱਢ ਕੇ ਧੀਏ, ਬੁਲਟ ਜੋਗੇ?
ਉਹਦੀਆਂ ਰਗਾਂ ਫੜ, ਠੀਕ ਆ ਨਾ? ਤੇ ਜਾਂ ਫੜ ਆਪਣੀ ਨੂੰਹ ਦੀਆਂ, ਜਿਹਦੇ ਸਿਆਪੇ ਆ ਸਾਰੇ।
ਲੈ।
ਘੁੱਟੀ ਜਾਂਦੀ ਪੈਸੇ, ਘੁੱਟੀ ਜਾਂਦੀ, ਢਿੱਡ 'ਚ ਪਾਈ ਜਾਂਦੀ ਆਪਣੇ ਸਾਰਾ ਕੁਛ। ਹੈਂ? ਮੈਂ ਘਰ ਦੀ ਧੀ ਨਹੀਂ? ਮੈਨੂੰ ਕੁਛ ਨਹੀਂ ਚਾਹੀਦਾ? ਹੱਦ ਹੋ ਗਈ ਇਹਦੇ ਵਾਲੀ।
ਪੁੱਤ, ਜਿੱਥੇ ਚਾਹੀਦਾ ਵਾ ਉੱਥੇ ਦਈਦਾ ਹੀ ਆ, ਇਹ ਨਹੀਂ ਗੱਲ ਹੈਗੀ। ਹੁਣ ਨਜਾਇਜ਼ ਖਰਚਾ ਜੇ ਤੂੰ ਆਖੇ ਤੇ ਨਜਾਇਜ਼ ਹੁੰਦੇ ਨੇ।
ਨਾ ਕੀ ਦਿੱਤਾ ਮੈਨੂੰ? ਸਵਾਹ ਦਿੱਤੀ ਆ?
ਕਿਉਂ ਨਹੀਂ ਦਿੱਤਾ?
ਬਾਪੂ ਦੇ ਜਾਣ ਮਗਰੋਂ ਕੀ ਦਿੱਤਾ ਮੈਨੂੰ? ਇੱਕੋ ਚੀਜ਼ ਮੰਗੀ ਆ ਨਾਨਕੇ ਮੈਂ, ਵੀ ਮੇਰਾ ਮੁੰਡਾ ਡਿਆ ਵਾ ਕਹਿਣ ਵੀ ਸਾਰਿਆਂ ਦੇ ਨਾਨਕਿਆਂ ਨੇ ਮੋਟਰਸਾਈਕਲ ਲੈ ਲੈ ਦਿੱਤੇ ਆ, ਤੇ ਮੰਮੀ ਤੂੰ ਵੀ ਨਾਨਕੇ ਜਾ ਤੇ ਮੈਨੂੰ ਵੀ ਲਿਆ ਕੇ ਦੇ।
ਨਹੀਂ।
ਹੁਣ ਮੇਰੇ ਸਿਰ 'ਚ ਸਵਾਹ ਪਾਉਣੀ ਜੇ ਤੁਸੀਂ?
ਨਹੀਂ, ਗੱਲ ਸੁਣ ਮੇਰੀ, ਅੱਜ ਤੇਰੇ ਮੁੰਡੇ ਨੂੰ ਚੱਲ ਕਰਜ਼ਾ ਚੁੱਕ ਕੇ ਵੀ ਲੈ ਦਿੰਨੇ ਆ ਜਾਂ ਕੁਛ ਕਰਨੇ ਆ, ਤੇ ਭਲਕੇ ਉਹਦਾ ਵੀ ਮੁੰਡਾ ਜਵਾਨ ਵਾ।
ਤੇ ਉਹਦਾ ਜਵਾਨ ਤੇ ਲੈ ਦੇ, 10 ਕਿੱਲੇ ਆ, ਮਾੜੀ ਮੋਟੀ ਗੱਲ ਨੀ ਗੀ।
ਮੈਨੂੰ ਵੀ ਲੈ ਕੇ ਦੇ।
ਜੇ ਮੈਂ ਅੱਜ ਚਾਹਵਾਂ ਨਾ ਤੇ ਪੰਜ ਖੜ ਸਕਦੀ ਆ ਵਿੱਚੋਂ, ਠੀਕ ਆ ਨਾ? ਤੇ ਪੰਜਾਂ ਦਾ ਕੀ, ਇੱਕ ਮੋਟਰਸਾਈਕਲ? ਮੈਂ ਤਾਂ ਆਪਣੇ ਮੁੰਡੇ ਦੇ ਗਾੜੀ ਲਾਈਨਾਂ ਲਾ ਦੂੰ ਚੀਜ਼ਾਂ ਦੀਆਂ।
ਲੈ ਦੱਸ।
ਇਹ ਸੋਚ ਲਓ, ਇੱਕ ਵਾਰੀ ਜਾ ਕੇ ਮੈਂ ਕੋਰਟ ਜਾ ਕੇ ਕਰਤਾ ਨਾ ਕੇਸ, ਤੇ ਵੇਖਿਓ ਤੁਹਾਡਾ ਬਣਦਾ ਕੀ ਆ ਫਿਰ।
ਤੇ ਮੁੜ ਕੇ ਪੁੱਤ ਜ਼ਿੰਦਗੀ 'ਚ ਮਿਲਣਾ ਨਹੀਂ ਭੈਣ ਭਰਾ ਨੂੰ, ਫਿਰ ਪੈਲੀ ਨੂੰ ਮਿਲਣਾ ਵਾ।
ਤੇ ਕੀ ਕਰਨਾ ਇਹੋ ਜਿਹੇ ਭੈਣ ਭਰਾਵਾਂ ਨੂੰ, ਜਿਹੜੇ ਕਿਸੇ ਦੀ ਰੀਝ ਨਾ ਪੂਰੀ ਕਰਨ?
ਜ਼ਮੀਨਾਂ ਨੂੰ ਥੋੜਾ ਮਿਲਿਆ ਕਰੀਦਾ ਹੁੰਦਾ ਵਾ, ਭੈਣਾਂ ਭਰਾਵਾਂ ਦੀ ਲੋੜ ਹੁੰਦੀ ਆ। ਤੂੰ ਤੇ ਮੂਰਖਪੁਣਾ ਕਰਨੀ ਆ ਤੂੰ, ਏਦਾਂ ਨਹੀਂ ਕਰੀਦਾ ਹੁੰਦਾ।
ਮੈਨੂੰ ਨੀ ਗੀ ਲੋੜ ਇਹੋ ਜਿਹੇ ਭੈਣ ਭਰਾਵਾਂ ਦੀ। ਮਾਂ ਨੀ ਆਪਣੀ ਬਣਦੀ ਤੇ ਭਰਾ ਨੇ ਸਵਾਹ ਬਣਨਾ ਵਾ।
ਮਾਂ ਕੀ ਕਰੇ ਧੀਏ, ਮੈਂ ਕੀ ਕਰਾਂ, ਮੈਂ ਉਹਨੂੰ ਕਿੰਨਾ ਕੁ ਦੁੱਖ ਦੇਈ ਜਾਵਾਂ?
ਅੱਛਾ, ਉਹਨੂੰ ਦੁੱਖ ਦੇਣ ਵਾਲੀ ਗੱਲ ਵਾ ਤੇ ਧੀ ਦਾ ਕੋਈ ਫਿਕਰ ਨਹੀਂ, ਉਹਨੇ ਆਪਣੇ ਜਾਣਾ ਕਿੱਦਾਂ ਸਹੁਰੇ। ਠੀਕ ਆ ਨਾ?
ਕੋਈ ਨਹੀਂ, ਉਹਨਾਂ ਨੂੰ ਕਹਿ ਦੀਂ ਵੀ ਜੇ ਨਹੀਂ ਉਹਨਾਂ ਦਾ ਜ਼ੋਰ ਪੈਂਦਾ, ਜਦੋਂ ਜ਼ੋਰ ਪਏਗਾ ਲੈ ਦਾਂਗੇ।
ਮੈਂ ਇੱਕੋ ਗੱਲ ਦੱਸਤੀ ਓ ਮਾਤਾ, ਮੈਨੂੰ ਇਹੋ ਜਿਹੀਆਂ ਗੱਲਾਂ ਕਰ ਕਰਕੇ ਨਾ ਗੁੱਸਾ ਨਾ ਚੜ੍ਹਾ ਬਹੁਤਾ।
ਗੁੱਸਾ ਧੀਏ ਤੈਨੂੰ ਮੈਂ ਕੀ ਚੜ੍ਹਾਉਣਾ ਵਾ? ਤੂੰ ਤੇ ਐਵੇਂ ਜਾਣ ਕੇ ਕਰਨ ਡਈ ਆ ਇਹੋ ਜਿਹੀਆਂ ਗੱਲਾਂ। ਤੂੰ ਕਿਹੜੀ ਨਿਆਣੀ ਆ, ਤੈਨੂੰ ਸਾਰਾ ਹੀ ਪੁੱਤ ਸਮਝ ਵਾ।
ਮੈਂ ਜਾਣ ਕੇ ਨਹੀਂ ਕਰਦੀ, ਠੀਕ ਆ ਨਾ? ਮੈਂ ਸ਼ਦੈਣ ਨੀ ਗੀ ਜਿਹੜੀ ਐਵੇਂ ਤੁਰੀ ਫਿਰਨੀ ਆ। ਮੈਨੂੰ ਵੀ ਆਪਣੇ ਘਰ ਬੜੇ ਕੰਮ ਵਾ, ਠੀਕ ਆ ਨਾ? ਮੈਂ ਮਜ਼ਾਕ ਨਹੀਂ ਕਰਨ ਡਈ, ਮੇਰੇ ਨਾਲ ਗੱਲ ਕਰੋ ਸਿੱਧੀ ਪੱਧਰੀ।
ਕੰਮ ਤੇ ਤੈਨੂੰ ਹੈਗੇ ਨੇ ਘਰ, ਪਰ ਤੂੰ ਇੰਨੀ ਤੇ ਸੋਚ ਕਰ ਵੀ ਮੈਂ ਏਡੀ ਵੱਡੀ ਚੀਜ਼ ਮੰਗਣ ਆ ਗਈ ਆ ਭਰਾ ਕੋਲੋਂ, ਤੇ ਲੋਕੀ ਤੇ ਭੈਣ ਭਰਾ, ਜਿਹੜੀਆਂ ਭੈਣਾਂ ਨੇ ਭਰਾਵਾਂ ਨੂੰ ਸਾਥ ਦਿੰਦੀਆਂ ਨੇ।
ਨਹੀਂ, ਕਿੱਡੀ ਕੁ ਵੱਡੀ ਚੀਜ਼ ਮੰਗਣ ਆ ਗਈ ਆ?
ਤੂੰ ਤੇ ਤੂੰਬੇ ਤੋੜਦੀ ਰਹਿਨੀ ਆ।
ਬੜੇ ਤੂੰਬੇ ਤੋੜ ਲਏ ਆ। ਮੇਰੀ ਮਾਂ ਹੀ ਇਹ ਗੱਲਾਂ ਕਰਨ ਡਈ ਆ, ਤੇ ਭਰਾ ਨੇ ਕਿਹੋ ਜਿਹੀਆਂ ਕਰਨੀਆਂ ਵਾ? ਤੇ ਭਰਜਾਈ ਤੇ ਮੇਰੀ ਅੱਗੇ ਉਹੋ ਜਿਹੀ ਆ, ਹੈਂ? ਉਹ ਤਾਂ ਅੱਗੇ ਨਹੀਂ ਖੁਸ਼ ਵੀ ਸਾਡੇ ਘਰ ਆਵੇ। ਜਦੋਂ ਮਾਂ ਹੀ ਉਹਨਾਂ ਦੇ ਵੱਲ ਹੋ ਗਈ ਆ ਤੇ ਫਿਰ ਮੇਰਾ ਇੱਥੇ ਖਲੋਣ ਦਾ ਕੀ ਫਾਇਦਾ? ਮੈਂ ਫਿਰ ਚਲ ਜਾਨੀ ਆ।
ਵੱਲ ਨਹੀਂ ਮੈਂ ਕਿਸੇ ਦੇ ਵੀ ਪੁੱਤ, ਮੈਂ ਉਹਦੇ ਵੱਲ ਵੀ ਨਹੀਂ ਤੇ ਮੈਂ ਤੇਰੇ ਵੱਲ ਵੀ ਨਹੀਂ, ਮੈਂ ਤੁਹਾਡੀ ਗੱਲ ਕਰਨੀ ਆ ਸਾਂਝੀ। ਇਹਦੇ 'ਚ ਕੋਈ ਗੱਲ ਉੱਪਰ ਯਾਰੀ ਵਾਲੀ ਗੱਲ ਨਹੀਂ ਗੀ, ਗੁੱਸੇ ਵਾਲੀ ਗੱਲ ਕੋਈ ਨਹੀਂ ਗੀ ਹੈਗੀ।
ਗੁੱਸੇ ਵਾਲੀ ਗੱਲ ਕਿਉਂ ਨਹੀਂ ਗੀ? ਗੱਲਾਂ ਕਰੀ ਵੀ ਜਾਣ ਡਏ ਜੇ ਸਾਰੀਆਂ ਤੇ ਕਹਿਣ ਡਏ ਜੇ ਗੁੱਸੇ ਵਾਲੀ ਵੀ ਗੱਲ ਕੋਈ ਨਹੀਂ ਗੀ। ਹੱਦ ਹੋ ਗਈ ਤੁਹਾਡੇ ਵਾਲੀ।
ਗੁੱਸਾ ਕਾਹਦਾ ਧੀਏ ਹੋਣਾ? ਤੇਰੇ ਘਰ ਹੀ ਤੇਰੀ ਆ ਜਾਂਦੀ ਆ ਨਨਾਣ ਲੈਣ, ਤੂੰ ਕਿੰਨਾ ਕੁ ਛੇਤੀ ਨਾਲ ਕੱਢ ਕੇ ਦੇ ਦੇਂਗੀ ਵੀ ਲੈ ਲੈ ਜਾ?
ਲੈ ਦੱਸ।
ਦੇ ਦੇਂਗੀ?
ਦਿੰਨੇ ਹੀ ਆ, ਦਿੰਦੇ ਨਹੀਂ? ਆਪਾਂ ਏਦਾਂ ਨਹੀਂ ਕਰਦੇ।
ਵੱਡੀਆਂ ਵੱਡੀਆਂ ਚੀਜ਼ਾਂ ਨਹੀਂ ਪੁੱਤ ਰੋਜ਼ ਦਿੱਤੀਆਂ ਜਾਂਦੀਆਂ।
ਨਹੀਂ ਨਾ ਦਿੱਤੀਆਂ ਜਾਂਦੀਆਂ ਤੇ ਜ਼ਮੀਨ ਦਿੱਤੀ ਜਾਂਦੀ ਆ ਨਾ।
ਕੋਈ ਟਾਈਮ ਉਹ ਤੇਰੀ ਮਰਜ਼ੀ ਫਿਰ, ਚਾਹੇ ਲੈ ਲੇਂਗੀ ਤੇ ਮੁੜ ਕੇ ਸਾਰੀ ਜ਼ਿੰਦਗੀ ਮਿਲੇਂਗੀ ਕਿਹਨੂੰ?
ਨਾ, ਮੈਨੂੰ ਨੀ ਲੋੜ ਮਿਲਣ ਦੀ।
ਪੈਲੀ ਨੂੰ ਮਿਲਣੀ।
ਆਹ, ਮਿਲੀ ਜਾਓ ਤੁਸੀਂ ਆਪਸ ਵਿੱਚ ਹੀ।
ਏਦਾਂ ਨਹੀਂ ਕਰੀਦਾ ਹੁੰਦਾ।
ਮੈਂ ਕੀ ਕਰਨਾ ਤੁਹਾਨੂੰ ਇਹੋ ਜਿਹਿਆਂ ਨੂੰ ਮਿਲ ਕੇ ਜਿਨ੍ਹਾਂ ਨੇ ਮੇਰੀ ਆਹ ਡਿਮਾਂਡ ਨਹੀਂ ਪੂਰੀ ਕਰਨੀ? ਕੀ ਕਰਨਾ ਮਿਲ ਕੇ?
ਪੈਰ ਤੇ ਡਿਮਾਂਡ ਪੂਰੀ ਕਰੀਦੀ ਹੁੰਦੀ ਆ। ਆਪੇ ਕਿਤੇ ਅੱਗੋਂ ਪਿੱਛੋਂ ਗਾਂਹ ਝੋਨੇ ਹੋ ਜਾਊ। ਹੁਣ ਇਹ ਤੇ ਨਹੀਂ ਵੀ ਤੂੰ ਹੁਣੇ ਹੀ ਆਹਨੀ ਮੈਨੂੰ ਹੁਣੇ ਲੈ ਕੇ ਦਵਾ ਬਈ।
ਮੁੰਡੇ ਨੇ ਮੈਨੂੰ ਘਲਾਇਆ ਇਸੇ ਕਰਕੇ ਆ ਵੀ ਮੰਮੀ ਜਾ ਕੇ ਮਾਮੇ ਨਾਲ ਗੱਲ ਕਰੀਂ। ਉਹਨੂੰ ਇਹ ਨਹੀਂ ਪਤਾ ਮਾਮਾ ਤੇ ਭੁੱਖਾ ਵਾ, ਹੈਂ? ਫੁੱਟੀ ਕੌੜੀ ਨੀ ਸੋ ਛੱਡਦਾ ਤੇ ਬੁਲਟ ਤੈਨੂੰ ਕਿੱਥੋਂ ਲੈ ਦੇਣਾ ਉਹਨੇ?
ਦੱਸ, ਮਾਮੇ ਵਿਚਾਰੇ ਨੇ ਕੀ ਕਰੇ ਮਾਮਾ ਹੁਣ ਦੱਸ। ਤੈਨੂੰ ਸਾਰਾ ਹੀ ਧੀਏ ਪਤਾ ਵਾ, ਤੂੰ ਜਾਣ ਕੇ ਸਤਾਉਣੀ ਆ।
ਜਾਣ ਕੇ ਨਹੀਂ ਮੈਂ ਸਤਾਉਂਦੀ, ਮੈਂ ਸਿੱਧੀ ਗੱਲ ਕਰਨ ਡਈ ਆ, ਠੀਕ ਆ ਨਾ? ਤੇ ਜੇ ਮੈਨੂੰ ਭਰਾ ਨੇ ਨਹੀਂ ਮਿਲਣਾ ਤੇ ਸਿੱਧਾ ਸਿੱਧਾ ਮੇਰੇ ਮੂੰਹ ਤੇ ਕਹਿ ਦੇ ਵੀ ਮੈਂ ਨਹੀਂ ਮਿਲ ਸਕਦਾ ਤੈਨੂੰ। ਫਿਰ ਮੈਂ ਇਹਨੂੰ ਦੱਸੂਗੀ ਚੰਗੀ ਤਰ੍ਹਾਂ ਪਤਾ ਵੀ ਕਿੱਦਾਂ ਭੈਣਾਂ ਕਰਦੀਆਂ ਫਿਰ।
ਉਹ ਆਪਣੇ ਥਾਂ ਵਿਚਾਰਾ ਖਿਝਦਾ ਵਾ, ਤੂੰ ਆਪਣੇ ਥਾਂ ਕਰਨੀ ਆ, ਮੈਂ ਦੱਸ ਕੀ ਕਰਾਂ? ਮੈਂ ਕਿਹੜੇ ਖੂਹ ਚ ਪਵਾਂ? ਮੈਨੂੰ ਤੇ ਕੋਈ ਸਮਝ ਨਹੀਂ
ਤੇ ਟੌਰ ਨਾਲ ਕਹਿ ਨਹੀਂ ਸਕਦੀ ਵੀ ਕੁੜੀ ਆਈ ਆ, ਆਹ ਚੀਜ਼ ਉਹਨੇ ਮੰਗੀ ਆ ਤੇ ਆਹ ਲੈ ਕੇ ਦੇਣੀ ਆ ਬਸ, ਮੈਨੂੰ ਨਹੀਂ ਪਤਾ ਤੂੰ ਕਿੱਦਾਂ ਲੈ ਕੇ ਦੇਣੀ ਆ। ਕੀ ਗੱਲ, ਦਬਕਾ ਨਹੀਂ ਮਾਰ ਸਕਦੇ?
ਨਹੀਂ ਪੁੱਤ, ਇੰਨੀ ਤੰਗੀ ਦਿੱਤੀ ਜਾਂਦੀ ਧੀ ਪੁੱਤ ਨੂੰ, ਨਹੀਂ ਦਿੱਤੀ ਜਾਂਦੀ ਤੰਗੀ। ਕਿੱਦਾਂ ਮੈਂ ਦੱਸ ਏਦਾਂ ਦਬਕਾ ਮਾਰ ਕੇ ਉਹਨੂੰ ਕਹਿ ਦਾਂ?
ਤੇ ਹੋਰ
ਮੈਂ ਵੀ ਤੇ ਘਰ 'ਚ ਹੀ ਰਹਿੰਦੀ ਆ ਮੈਂ, ਮੈਨੂੰ ਕਿਹੜਾ ਨਹੀਂ ਪਤਾ ਕਿਸੇ ਗੱਲ ਦਾ।
ਚੱਲ ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਹੋਰ ਕਰ ਲਾ ਤੇ ਜੇ ਮੈਂ ਇੱਕ ਵਾਰੀ ਇੱਥੋਂ ਚਲ ਗਈ ਨਾ ਏਦਾਂ ਖਾਲੀ ਹੱਥ, ਤੇ ਮੁੜ ਕੇ ਤੁਹਾਨੂੰ ਦੱਸੂਗੀ ਪਤਾ, ਠੀਕ ਆ ਨਾ? ਇਹ ਸੋਚ ਲਿਓ ਚੰਗੀ ਤਰ੍ਹਾਂ।
ਦੱਸ, ਐਵੇਂ ਮੂਰਖਪੁਣੇ ਵਾਲੀਆਂ ਗੱਲਾਂ ਕਰੀ ਜਾਂਦੀ ਏ ਸ਼ਦੈਣ, ਇੱਕੋ ਗੱਲ ਦੇ ਮਗਰ ਪੈ ਗਈ ਆ ਵੀ ਚੱਲ ਨਹੀਂ ਹੁਣ ਜ਼ੋਰ ਪੈਂਦਾ ਤੇ ਗਾਂਹ ਝੋਨਿਓਂ ਵੇਖ ਲਾਂਗੇ। ਕੋਈ ਜ਼ਰੂਰੀ ਆ ਵੀ ਤੈਨੂੰ ਅੱਜ ਹੀ ਚਾਹੀਦਾ ਵਾ ਵੀ ਹੁਣ ਕਣਕੋਂ ਹੀ ਲੈ ਕੇ ਦੇ? ਕਣਕ ਦੇ ਉੱਤੋਂ ਪੈਸੇ ਕਿੰਨੇ ਕੁ ਬਣਦੇ ਨੇ ਫਸਲਾਂ ਦੇ? ਰੂੜੀਆਂ ਘੱਟੇ ਨਹੀਂ ਪੂਰੇ ਹੁੰਦੇ, ਹੋਰ ਕਈ ਖਰਚੇ ਹੁੰਦੇ ਨੇ। ਤੇ ਚਲੋ ਝੋਨਿਓਂ ਵੇਖ ਲਾਂਗੇ, ਜੇ ਸਾਡਾ ਜ਼ੋਰ ਪਊਗਾ ਤੇ ਝੋਨਿਓਂ ਲੈ ਦਾਂਗੇ। ਜੇ ਜ਼ਰੂਰੀ ਤੂੰ ਨਾਨਕਿਆਂ ਤੋਂ ਕੋਲੋਂ ਲੈਣਾ ਬੁਲਟ ਤੇ ਚੱਲ ਝੋਨਿਓਂ ਲੈ ਦਾਂਗੇ ਤੈਨੂੰ, ਹੋਰ ਕੀ ਆ ਦੱਸ, ਜਾਨ ਛੱਡ।
ਵੇਖਾਂ ਕਿੱਦਾਂ ਪੁੱਤ ਦੀ ਬੋਲੀ ਬੋਲੀ ਜਾਂਦੀ ਆ, ਮੇਰੇ ਵੱਲ ਦੀ ਤੇ ਗੱਲ ਹੀ ਨਹੀਂ ਕਰਦੀ। ਹੱਦ ਹੋ ਗਈ ਆ ਮਾਤਾ ਵਾਲੀ। ਮੈਂ ਮਾਂ ਮਾਂ ਕਰਦੀ ਫਿਰਨੀ ਅੱਗੇ ਪਿੱਛੇ, ਉਹਨੂੰ ਸਾਰ ਹੀ ਕੋਈ ਨੀ ਗੀ ਵੀ ਮੇਰੀ ਧੀ ਆ, ਮੇਰਾ ਦੋਹਤਾ ਵਾ, ਜੇ ਕੋਈ ਚੀਜ਼ ਲੈ ਕੇ ਦਊ ਤੇ ਮੇਰੀ ਧੀ ਦੇ ਘਰ ਹੀ ਜਾਊਗੀ ਨਾ। ਇਹਨੂੰ ਕੀ, ਇਹ ਤੇ ਪੁੱਤ ਦੇ ਵੱਲ ਦੀ ਬਣੀ ਆ। ਪਰ ਕੋਈ ਨਹੀਂ, ਜਿੰਨੀਆਂ ਕੁ ਗੱਲਾਂ ਮੈਂ ਸੁਣਾਈਆਂ ਵਾ ਨਾ, ਮੈਨੂੰ ਲੱਗਦਾ ਮਾਤਾ ਕਰੂਗੀ ਕੁਛ ਨਾ ਕੁਛ। ਚੁੱਪ ਕਰਕੇ ਤੇ ਇਹ ਵੀ ਨਹੀਂ ਬਹਿਣ ਵਾਲੀ ਹੁਣ, ਜਿੱਦਾਂ ਮਰਜ਼ੀ ਆ, ਫਿਰ ਵੀ ਧੀ ਆ ਇਹਦੀ ਮੈਂ, ਫਿਰ ਵੀ ਤਰਸ ਤੇ ਮੇਰੇ ਤੇ ਆਊਗਾ ਨਾ ਥੋੜਾ ਬਹੁਤਾ ਵੀ ਹੁਣ ਆਪਣੇ ਘਰੋਂ ਆਈ ਆ ਕਹਿ ਕੇ, ਤੇ ਜੇ ਖਾਲੀ ਹੱਥ ਜਾਊਂਗੀ ਤੇ ਮੇਰੀ ਇੱਜ਼ਤ ਕੀ ਰਹਿ ਜਾਊਗੀ? ਚੱਲ ਕੋਈ ਨਾ, ਮੈਂ ਵੀ ਲੈ ਕੇ ਜਾਊਂਗੀ।
ਰਮਨ।
ਮੰਮੀ ਆਵਾਜ਼ਾਂ ਮਾਰਨ ਡਏ। ਮੰਮੀ ਜੀ, ਹਾਂਜੀ।
ਉਰੇ ਆ ਹਾਂ ਪੁੱਤ, ਕੀ ਕਰਨ ਡਈ?
ਆ ਗਈ ਜੇ।
ਕੀ ਕਰਨ ਡਈ ਆ? ਬਹਿ ਜਾ।
ਹਾਂਜੀ ਮੰਮੀ ਜੀ, ਮੈਂ ਸਬਜ਼ੀ ਡਈ ਹਾਂ ਬਣਾਉਣ।
ਅੱਛਾ।
ਮੈਂ ਤੇਰੇ ਨਾਲ ਧੀਏ ਸਲਾਹ ਕਰਨੀ ਸੀ ਇੱਕ।
ਕਾਹਦੀ ਸਲਾਹ ਕਰਨੀ, ਕਰੋ।
ਸਲਾਹ ਇਹ ਕਰਨੀ ਆ ਵੀ ਉਹ ਕੁੜੀ ਹੁਣ ਤੈਨੂੰ ਪਤਾ ਹੀ ਆਈ ਆ, ਕਿੰਨੇ ਦਿਨ ਹੋ ਗਏ ਨੇ।
ਹਾਂਜੀ।
ਉਹ ਡਈ ਸੀ ਮੇਰੇ ਦੁਆਲੇ ਹੋਣ।
ਹਾਂ।
ਆਂਦੀ ਵੀ ਮੈਨੂੰ ਇੰਨੇ ਦਿਨ ਹੋ ਗਏ ਤੇ ਤੁਹਾਡੇ ਕੰਨ ਤੇ ਜੂੰ ਨੀ ਸਰਕਦੀ, ਤੁਸੀਂ ਮੈਨੂੰ ਕੁਛ ਦੱਸਦੇ ਨੀ ਗੇ।
ਅੱਛਾ।
ਵੀ ਮੁੰਡਾ ਬੁਲਟ ਮੰਗਣ ਡਿਆ, ਮੈਂ ਤੁਹਾਨੂੰ ਉਦਣ ਦੀ ਆਣ ਕੇ ਦੱਸਣ ਡਈ ਆ ਤੇ ਤੁਸੀਂ ਕੁਛ ਵੀ ਨੀ ਮੈਨੂੰ ਦੱਸਿਆ ਵੀ ਕੀ ਕਰਨਾ ਕੀ ਨੀ। ਤੇ ਮੈਂ ਤੇ ਬਥੇਰਾ ਉਹਨੂੰ ਜਵਾਬ ਜਵੂਬ ਦਿੱਤਾ ਓਦਾਂ।
ਅੱਛਾ।
ਵੀ ਧੀਏ ਹੁਣ ਮੈਨੂੰ ਸਾਰਾ ਹੀ ਘਰ ਦਾ ਪਤਾ ਵਾ ਤੇ ਤੂੰ ਏਦਾਂ ਨਾ ਕਰ। ਤੇ ਉਹ ਨੀ ਗੀ ਮੰਨਦੀ, ਆਂਦੀ ਮੇਰੀ ਬੇਇੱਜ਼ਤੀ ਬੜੀ ਆ।
ਹੁਣ ਫੇਰ ਤੁਸੀਂ
ਜੇ ਮੈਂ ਖਾਲੀ ਹੱਥੀਂ ਜਾਵਾਂ ਤੇ ਮੈਂ ਉੱਥੋਂ ਗਾੜੀਆਂ ਵੀ ਗੱਲਾਂ ਸੁਣਾਂ ਜਾ ਕੇ ਉਹਨਾਂ ਦੀਆਂ, ਆਖਣਾ ਬੜੀ ਗਈ ਸੀ ਦੌੜੀ ਲੈਣ, ਕੀ ਲੈ ਕੇ ਆਈ ਆ, ਹੁਣ ਕੀ ਦਿੱਤਾ ਤੈਨੂੰ?
ਹੈ ਤਾਂ ਗੱਲ ਠੀਕ ਵਾ।
ਆਹ।
ਤੇ ਫੇਰ ਹੁਣ ਤੁਸੀਂ ਕੀ ਸੋਚਿਆ, ਦੱਸੋ ਤੁਸੀਂ ਵੀ।
ਹੁਣ ਮੈਂ ਕੀ ਸੋਚਣਾ ਵਾ, ਮੈਂ ਇਹੋ ਸੋਚਿਆ ਵਾ ਵੀ ਥੋੜੇ ਬਹੁਤੇ ਪੈਸੇ ਹੈਗੇ ਆ ਮੇਰੇ ਕੋਲ ਪਏ ਸੀ।
ਅੱਛਾ।
ਤੇ ਫਿਰ ਮੈਂ ਉਹ ਦੇ ਦਿੰਨੀ ਆ ਉਹਨੂੰ।
ਚਲੋ ਦੇ ਦਿਓ ਫੇਰ ਜੇ ਤੁਹਾਡੇ ਕੋਲ ਹੈਗੇ ਆ।
ਇੰਨੇ ਕੁ ਲੈ ਜਾ, ਜਿੰਨੇ ਕੁ ਮੇਰੇ ਕੋਲ ਹੈ ਵਾ ਲੈ ਜਾ, ਬਾਕੀ ਜੇ ਕੋਈ ਵਾਧਾ ਘਾਟਾ ਹੋਊ ਤੇ ਪਾ ਲਈਂ।
ਪਰ ਮੰਮੀ, ਹੁਣ ਇਹ ਸਿਆਣੀ ਹੋਈ ਆ।
ਹਾਂ।
ਇਹਨੂੰ ਸਮਝ ਕਰਨੀ ਚਾਹੀਦੀ ਆ। ਚੱਲ ਨਾ 5-10 ਹਜ਼ਾਰ ਦੀ ਗੱਲ ਹੋਵੇ ਨਾ, ਬੰਦਾ ਢਾਹ ਸਟਾ ਕਰਕੇ ਦੇ ਦਿੰਦਾ ਵਾ।
ਹਾਂ, ਕਰ
ਹੁਣ ਲੱਖਾਂ ਨਾਲ ਨਹੀਂ ਦਿੱਤਾ ਜਾਂਦਾ। ਹੁਣ ਤੁਹਾਨੂੰ ਵੀ ਪਤਾ ਵਾ, ਬੱਚਿਆਂ ਵੱਲ ਵੇਖ ਕੇ ਬੱਚੇ ਜਿੱਦ ਕਰਦੇ ਆ।
ਕਰਦੇ।
ਜਿੱਦਣ ਉਹਨੇ ਮੋਟਰਸਾਈਕਲ ਲੈ ਲਿਆ ਨਾ, ਉਦਣ ਹੀ ਸਾਡੇ ਘਰ ਅੱਪੜ ਪੈ ਜਾਣਾ ਵਾ ਵੀ ਮੈਨੂੰ ਵੀ ਲੈ ਕੇ ਦਿਓ।
ਸਾਡੇ ਨੇ ਵੀ ਮੰਗਣਾ।
ਮੰਗਣਾ ਵਾ।
ਆਹ।
ਤੇ ਫਿਰ ਅਸੀਂ ਕਿੱਥੋਂ ਲੈ ਕੇ ਦੇਣਾ ਵਾ? ਸਾਡੇ ਤੇ ਅਜੇ 100 ਥਾਂ ਜਿਹੜੇ ਪੈਸੇ ਦੇਣ ਵਾਲੇ ਆ। ਅਸੀਂ ਉਹ ਲਾਵਾਂਗੇ ਕਿ ਜਾਂ ਇਹਨੂੰ ਚੀਜ਼ਾਂ ਲੈ ਕੇ
ਇਸ ਗੱਲ ਨੂੰ ਧੀਏ ਉਹ ਨਹੀਂ ਨਾ ਸਮਝਦੀ। ਮੈਂ ਤੇ ਉਹਨੂੰ ਬੜਾ ਸਮਝਾਇਆ ਵੀ ਪੁੱਤ, ਅਜੇ ਦੇਣ ਲੈਣ ਵਾਲਾ ਬੜਾ ਵਾ, ਜੇ ਨਾ ਹੋਊਗਾ ਤੇ ਝੋਨਿਓਂ ਤੈਨੂੰ ਲੈ ਦਾਂਗੇ।
ਆਹੋ, ਝੋਨੇ 3-4 ਮਹੀਨੇ ਤੇ ਹੈਗੇ ਆ।
ਆਹੋ, ਝੋਨਿਓਂ ਲੈ ਦਾਂਗੇ ਅਸੀਂ।
ਪਤਾ ਮੰਮੀ, ਕਣਕ ਦੇ ਪੈਸੇ ਵੀ ਓਨੇ ਕੁ ਬਣਦੇ ਆ।
ਆਹ।
ਖਾਦ ਲਿਆਉਣੀ ਆ, ਲਵਾਈਆਂ ਦੇਣੀਆਂ, ਤੇਲ ਪਾਉਣਾ, ਗਾੜੀ ਤੂੜੀ ਤਾੜੀ ਦੇ ਪੈਸੇ, ਉਹ ਜਿੰਨੇ ਕੁ ਕਣਕ ਦੇ ਵੱਟੀ ਦੇ ਓਨੇ ਕੁ ਤੇ ਉੱਤੇ ਲੱਗ ਜਾਂਦੇ ਆ।
ਉਹ ਨੀ ਗੀ ਇਸ ਗੱਲ ਨੂੰ ਸਮਝਦੀ। ਉਹ ਆਂਦੀ ਮੇਰੀ ਬੇਇੱਜ਼ਤੀ ਬੜੀ ਆ, ਮੈਂ ਘਰ ਕੀ ਲੈ ਕੇ, ਕਿਹੜਾ ਨੱਕ ਲੈ ਕੇ ਜਾਣਾ ਵਾ ਘਰ।
ਚਲੋ ਕੋਈ ਗੱਲ ਨਹੀਂ, ਵੇਖ ਲਓ ਜੇ ਤੁਹਾਡੇ ਕੋਲ ਹੈਗੇ ਆ ਨਾ, ਤੁਸੀਂ ਦੇ ਦਿਓ।
ਤੇ ਮੈਂ ਕਿਹਾ ਮੈਂ ਤੇਰੇ ਨਾਲ ਸਲਾਹ ਕੀਤੀ ਆ ਵੀ ਮੁੰਡੇ ਨੂੰ ਤੇ ਮੈਂ ਗੱਲ ਕੀਤੀ ਤੇ ਉਹ ਤੇ ਪੈਂਦਾ ਸੀ ਮੇਰੇ ਸਿਰ ਦਿਆਂ ਵਾਲਾਂ ਨੂੰ। ਉਹ ਤੇ ਗਾੜੀ ਖਿਝਦਾ ਖਪਦਾ ਵਾ ਤੇ ਮੈਂ ਹੁਣ ਉਹਨੂੰ ਘੜੀ ਘੜੀ ਕੀ ਆਖਾਂ ਜਾ ਕੇ।
ਉਹ ਵੀ ਮੰਮੀ ਤਾਂ ਹੀ ਖਿਝਦੇ ਆ ਵੀ ਜਿਹਦੇ ਕਿਸੇ ਦੇ ਦੇਣੇ ਆ ਨਾ, ਮੁੜ ਕੇ ਉਹਦੇ ਨਾਲ ਨਜ਼ਰਾਂ ਨਹੀਂ ਮਿਲਾਈਆਂ ਜਾਂਦੀਆਂ।
ਨਹੀਂ ਮਿਲਦੀ।
ਬੰਦਿਆਂ ਦੇ ਵਿੱਚ ਇੱਕ ਵਾਰ ਕੋਈ ਕਹਿ ਦੇ ਨਾ ਵੀ ਤੂੰ ਮੇਰੇ ਪੈਸੇ ਦੇਣੇ ਆ, ਤੇ ਪੱਲੇ ਕੁਛ ਨਹੀਂ ਰਹਿੰਦਾ। ਤੇ ਜੇ ਹੁਣ ਆਪਾਂ ਏਦਾਂ ਲਾਂਭੇ ਦੇਈ ਜਾਵਾਂਗੇ ਤਾਂ ਆਪਣੇ ਘਰ ਦਾ ਝੱਟ ਕਿੱਦਾਂ ਲੰਘੂਗਾ? ਤੁਸੀਂ ਵੀ ਸਿਆਣੇ ਜੇ।
ਇਹ ਤੇ ਗੱਲ ਹੈਗੀ ਧੀਏ, ਉਹ ਤੇ ਮੈਨੂੰ ਪਤਾ ਸਾਰਾ ਹੀ, ਪਰ ਹੁਣ ਮੈਂ ਤੇਰੇ ਨਾਲ ਤਾਂ ਹੀ ਆਪਣੀ ਧੀ ਸਮਝ ਕੇ, ਮੈਂ ਤੈਨੂੰ ਧੀ ਸਮਝਿਆ, ਨੂੰਹ ਨਹੀਂ ਸਮਝਿਆ, ਤਾਂ ਹੀ ਤੇਰੇ ਨਾਲ ਮੈਂ ਸਲਾਹ ਕੀਤੀ ਆ ਵੀ ਮੈਂ ਫਿਰ ਏਦਾਂ ਕਰ ਲਾਂ।
ਕੋਈ ਗੱਲ ਨਹੀਂ, ਤੁਸੀਂ ਦੇ ਦਿਓ। ਮੈਂ ਸਭ ਕੁਝ ਰਸੋਈ 'ਚ ਸਬਜ਼ੀ ਬਣਾਉਂਦੀ ਸੁਣ ਡਈ ਹਾਂ, ਜਿੱਦਾਂ ਉਹ ਤੁਹਾਨੂੰ ਬੋਲਣ ਡਈ ਸੀ। ਉਹਨੂੰ ਤੇ ਨਾ ਮਾਂ ਦਾ ਵੀ ਲਿਹਾਜ਼ ਨਹੀਂ ਹੈਗਾ ਵੀ ਮੇਰੀ ਬੁੱਢੀ ਮਾਂ ਵਾ, ਮੈਂ ਕਿੱਦਾਂ ਗਾੜੀ ਗੱਲ ਕਰਨੀ ਆ। ਚੱਲ ਠੀਕ ਆ, ਮੈਂ ਮੰਨਦੀ ਆ ਵੀ ਪਿਓ ਸਿਰ ਤੇ ਸੀ ਤੇ ਬੜੀਆਂ ਰੀਝਾਂ ਕੀਤੀਆਂ ਸੀਗੀਆਂ। ਪਰ ਹੁਣ ਨਾ ਮੰਮੀ ਜੀ, ਪੇਕੇ ਘਰ ਵੱਲ ਵੀ ਵੇਖਣਾ ਚਾਹੀਦਾ ਵਾ ਨਾ।
ਵੇਖਣਾ ਪੈਂਦਾ ਵਾ।
ਵੀ ਕਿੱਦਾਂ ਗੁਜ਼ਾਰਾ ਕਰਨਾ ਵਾ, ਕਿੰਨੀ ਮਹਿੰਗਾਈ ਆ, ਨਾਲੇ ਸਭ ਕੁਝ ਵਧੀਆ ਲੱਭ ਕੇ ਦਿੱਤਾ, ਪੈਲੀ ਬੰਨਾ ਸਭ ਕੁਝ ਇਹਦੇ ਕੋਲ ਹੈਗਾ ਵਾ।
ਆ, ਹੈ ਤੇ ਸਭ ਕੁਛ ਹੀ ਆ।
ਸਾਡੇ ਜਿੰਨਾ ਹੀ ਆ ਨਾ ਇਹਦੇ ਕੋਲ ਵੀ।
ਆਸ ਉਹਨੂੰ ਪਿੱਛੇ ਤੇ ਹੀ ਰੱਖਦੀ ਆ ਉਹ, ਮੈਨੂੰ ਪਿੱਛੋਂ ਹੀ ਚੀਜ਼ ਮਿਲੇ।
ਪਰ ਮੰਮੀ ਜੀ, ਇੱਕ ਗੱਲ ਵਾ।
ਹਾਂ।
ਆਪਣੇ ਘਰ ਹੀ ਮਹਾਰਾਜ ਦਵੇ ਨਾ, ਪੂਰੀ ਫੇਰ ਹੀ ਪੈਂਦੀ ਆ।
ਫੇਰ ਹੀ ਧੀਏ,
ਜੇ ਏਦਾਂ ਪਿੱਛੇ ਝਾਕ ਰੱਖੀਏ ਨਾ, ਉਹ ਪੂਰੀ ਨੀ ਗੀ ਪੈਂਦੀ, ਉਹ ਗੱਲ ਨੀ ਗੀ ਬਣਦੀ।
ਇਹ ਗੱਲ ਤੇ ਹੈਗੀ ਆ, ਪਰ ਹੁਣ ਸੋਚ ਆ ਨਾ ਆਪਣੀ ਆਪਣੀ ਫੇਰ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਜੇ ਤੁਹਾਡੇ ਕੋਲ ਪੈਸੇ ਹੈਗੇ ਆ ਨਾ, ਤੁਸੀਂ ਦੇ ਦਿਓ ਉਹਨੂੰ। ਮੈਂ ਇਹਨਾਂ ਨਾਲ ਨਹੀਂ ਗੱਲ ਕਰਦੀ, ਕਿਉਂਕਿ ਜੇ ਇਹਨਾਂ ਨਾਲ ਗੱਲ ਕੀਤੀ ਆ ਨਾ, ਫੇਰ ਖਿਝਣਾ।
ਫੇਰ ਖਿਝਣਾ। ਮੈਂ ਤਾਂ ਹੀ ਤੇਰੇ ਨਾਲ ਪਰਦੇ ਨਾਲ ਤੇਰੇ ਨਾਲ ਕੀਤੀ ਆ ਨਾ ਗੱਲ, ਵੀ ਚੱਲ ਮੈਂ ਉਹਦੇ ਨਾਲ ਗੱਲ ਕਰ ਲੈਨੀ ਆ ਧੀ ਨਾਲ, ਤੇ ਅਸੀਂ ਸਲਾਹ ਕਰਕੇ ਤੇ ਜਿੱਦਾਂ ਆਂਦੀ ਕਰ ਲੈਨੇ ਆ।
ਚੱਲ ਦੇ ਦੋ, ਸਮਾਂ ਨਹੀਂ
ਨਾ ਕਰੀਏ ਤੇ ਫੇਰ ਵੀ ਇਹਦੀ ਬੇਇੱਜ਼ਤੀ ਹੋਣੀ ਆ ਗਈ ਦੀ।
ਆਹੋ, ਹੈ ਤੇ ਏਦਾਂ ਹੀ ਆ, ਉਹਨਾਂ ਵੀ ਪਿਓ ਪੁੱਤਾਂ ਪੁੱਛਣਾ ਵੀ ਇੱਥੋਂ ਤਾਂ ਬੜਾ ਗਈ ਹਾਂ, ਤੇ ਕੀ ਲਿਆਂਦਾ ਹੁਣ?
ਤੇ ਇਸੇ ਕਰਕੇ ਫਿਰ ਮੈਂ ਸੋਚਿਆ ਵੀ ਚੱਲ ਏਦਾਂ ਕਰ ਲੈਨੇ ਆ।
ਚੱਲ ਕਰ ਲਓ, ਨਾਲ ਹੀ ਉਹਨੂੰ ਸਮਝਾ ਦਿਓ ਵੀ ਗਾਂਹ ਤੋਂ ਹੁਣ ਸਿਆਣੀ ਬਣ, ਏਦਾਂ ਨਹੀਂ ਕਰੀਦਾ ਹੁੰਦਾ, ਜਿਹਦਾ ਰੀਸਾਂ ਜਿਹੜੀਆਂ ਕਰਦੀ ਆ ਤੂੰ। ਤੇ ਬੈਠੋ ਤੁਸੀਂ, ਮੈਂ ਫੁਲਕੇ ਲਾ ਦਾਂ, ਫੇਰ ਕਹਿਣਾ ਵੀ ਰੋਟੀ ਲੇਟ ਕਰਤੀ ਆ।
ਨਹੀਂ ਕੋਈ ਨਹੀਂ, ਚੱਲ ਕਰ ਲਾ ਤੂੰ ਕੰਮ ਰੋਟੀ ਦਾ। ਏਦਾਂ ਹੀ ਕਰਨੀ ਆ ਹੁਣ ਮੈਂ, ਇਹੋ ਕੰਮ ਕਰਨੀ ਆ, ਫਿਰ ਉਹ ਦੇ ਦਿੰਨੀ ਆ ਪੈਸੇ ਵੀ ਲੈ ਜਾ ਤੇ ਜਾ ਲੈ ਲਾ ਜੋ ਲੈਣਾ ਵਾ। ਜਿੰਨੇ ਕੁ ਜੋਗੀ ਮੈਂ ਹੈਗੀ ਓਨੇ ਕੁ ਲੈ ਜਾ, ਗੱਲ ਮੁੱਕੀ। ਘੜੀ ਘੜੀ ਉਹਨੇ ਹਟਣਾ ਨਹੀਂ ਕਰਨੋਂ ਗੱਲਾਂ।
ਸਬਜ਼ੀ ਤਾਂ ਬਣ ਗਈ ਆ, ਫੁਲਕੇ ਲਾ ਦਿੰਨੀ ਆ। ਹੁਣ ਮੈਂ ਕੀ ਕਰਾਂ? ਜੇ ਮੰਮੀ ਦੀ ਨਾ ਮੰਨਾਂ, ਉਹਨੂੰ ਵਿਚਾਰੀ ਨੂੰ ਫਿਕਰ ਦੇ ਨਾਲ ਨਾ ਬੀਪੀ ਤੇ ਅੱਗੇ ਵਾਧਾ, ਕੁਛ ਹੋ ਗਿਆ ਤੇ ਕੀ ਕਰਾਂਗੇ? ਤੇ ਜੇ ਇਹ ਗੱਲ ਇਹਨਾਂ ਨੂੰ ਦੱਸੀ ਤੇ ਇਹਨਾਂ ਨੇ ਵੀ ਸਿਰ ਦੇ ਵਾਲਾਂ ਨੂੰ ਪੈਣਾ ਵਾ। ਹੁਣ ਏਦਾਂ ਕਰਦੀ ਆ, ਜਿਹੜੀ ਮੰਮੀ ਨੇ ਗੱਲ ਕੀਤੀ ਆ ਨਾ, ਜਿੱਥੋਂ ਸੁਣੀ ਆ ਉੱਥੇ ਹੀ ਸੁੱਟ ਦਿੰਨੀ ਆ। ਇਹਨਾਂ ਨਾਲ ਨਹੀਂ ਕੋਈ ਗੱਲ ਕਰਦੀ, ਇਹਨਾਂ ਨੂੰ ਇਹੋ ਹੀ ਹੌਸਲਾ ਦਊਂਗੀ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਲੈ ਤਾ ਵਾ। ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੰਮੀ ਨੇ ਤੇ ਰਮਨ ਨੇ ਸਲਾਹ ਨਾਲ ਪੈਸੇ ਦਿੱਤੇ ਆ, ਇਹਨਾਂ ਨੇ ਸਾਨੂੰ ਦੋਵਾਂ ਜਾਣੀਆਂ ਨੂੰ ਨਹੀਂ ਛੱਡਣਾ, ਕਿਉਂਕਿ ਮੈਨੂੰ ਇਹਨਾਂ ਦੇ ਸੁਭਾਅ ਦਾ ਪਤਾ ਵਾ, ਸੁਭਾਅ ਇਹਨਾਂ ਦਾ ਬੜਾ ਗਰਮ ਆ। ਚੱਲ ਕੋਈ ਗੱਲ ਨਹੀਂ, ਮੈਂ ਚੁੱਪ ਹੀ ਕੀਤੀ ਰਹਿੰਦੀ ਆ, ਇਹਨਾਂ ਨਾਲ ਗੱਲ ਹੀ ਨਹੀਂ ਕਰਦੀ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਆਣ ਕੇ ਕੀ ਸੋਚੀਂ ਪੈ ਗਏ ਜੇ? ਐਵੇਂ ਨਾ ਗੱਲਾਂ ਸੋਚੀ ਨਹੀਂ ਜਾਈਦੀਆਂ ਹੁੰਦੀਆਂ।
ਰਮਨ, ਸੋਚੀਂ ਕੀ ਪੈਣਾ ਵਾ? ਮੈਂ ਤਾਂ ਸੋਚਿਆ ਸੀ ਵੀ ਚੱਲ ਕੋਈ ਨਾ, ਪੈਸੇ ਆਏ ਆ ਤੇ ਕੋਈ ਨਾ ਕੋਈ ਚੀਜ਼ ਬਣਾ ਲਾਂਗੇ। ਤੇ ਜਿਹੜਾ ਲੱਖ ਰੁਪਈਆ ਬਚਿਆ ਵਾ, ਉਹ ਆਣ ਕੇ ਸਿਰਹਾਣੇ ਬਹਿ ਗਈ ਆ।
ਉਹੀ ਤਾਂ ਗੱਲ ਵਾ, ਪਿਓ ਤੋਂ ਬਾਅਦ ਇੱਕ ਵਾਰ ਨਹੀਂ ਪੁੱਛਿਆ ਵੀ ਵੀਰ ਕਿਸੇ ਦਾ ਦੇਣ ਲੈਣ ਜਾਂ ਕਿੱਦਾਂ ਟਾਈਮ ਪਾਸ ਕਰਨ ਡਏ ਜੇ। ਉਹਨੂੰ ਤਾਂ ਆਪਣਾ ਹੁੰਦਾ ਵਾ ਵੀ ਫਸਲ ਆਈ ਆ, ਦਵਾ ਦਵ ਮੈਨੂੰ ਦੇ ਦਿਓ। ਕੋਈ ਗੱਲ ਨਹੀਂ, ਉਹਨੇ ਕਿਹਾ ਹੀ ਆ, ਅਸੀਂ ਕਿਹੜਾ ਮੋਟਰਸਾਈਕਲ ਲੈ ਤਾ ਵਾ, ਲੈ ਕੇ ਦਵਾਂਗੇ ਤੇ ਫੇਰ ਹੀ ਆ ਨਾ। ਨਾਲੇ ਮੇਰੀ ਸੁਣੋ ਗੱਲ, ਮੈਨੂੰ ਤਾਂ ਲੱਗਦਾ ਤੁਹਾਡਾ ਭਣਵਈਆ ਵੀ ਕਾਹੇ ਜੋਗਾ ਨਹੀਂ ਹੈਗਾ, ਉਹ ਵੀ ਇਹਦੇ ਨਾਲ ਹੀ ਰਲਿਆ ਵਾ। ਬਗਾਨੇ ਪੁੱਤ ਜਿਹੜੇ ਆ ਨਾ, ਉਹ ਕਦੀ ਆਪਣੇ ਸਕੇ ਨਹੀਂ ਬਣਦੇ ਹੁੰਦੇ। ਉਹਦਾ ਇਰਾਦਾ ਹੋਣਾ ਵਾ ਵੀ ਜੋ ਉੱਥੋਂ ਹੱਥਾਂ ਪੈਰਾਂ ਨਾਲ ਲਿਆਉਂਦੀ ਆ, ਉਹੋ ਹੀ ਸਹੀ। ਤੇ ਮੈਨੂੰ ਲੱਗਦਾ ਵਾ ਮਾਵਾਂ ਧੀਆਂ ਅੰਦਰ ਨਾ ਫੁੱਸ ਫੁੱਸ ਡਈਆਂ ਵਾ ਕਰਨ। ਹੁਣ ਮਾਤਾ ਡਈ ਹੋਣੀ ਆ ਦੱਸਣ ਵੀ ਉਹਨਾਂ ਨੇ ਏਦਾਂ ਗੱਲਾਂ ਕੀਤੀਆਂ ਵਾ, ਭਰਾ ਤੇਰੇ ਨੇ ਗਾੜੀ ਜਵਾਬ ਦਿੱਤਾ ਵਾ।
ਰਮਨ, ਪ੍ਰਾਹੁਣੇ ਨੂੰ ਕੀ ਲੋੜ ਆ ਕੰਮ ਕਰਨ ਦੀ? ਉਹਨੂੰ ਪਤਾ ਵਾ ਵੀ ਇਹਨੂੰ ਮੈਂ ਘਲਾ ਦੇਣਾ ਤੇ ਜਿੱਦ ਪੂਰੀ ਹੋ ਜਾਂਦੀ ਆ। ਉਹ ਤਾਂ ਹੀ ਤੇ ਭੂਏ ਚੜ੍ਹੀ ਆ। ਆਉਂਦੀ ਆ ਤੇ ਮਾਂ ਦੇ ਦੁਆਲੇ ਹੋ ਜਾਂਦੀ ਆ ਤੇ ਉਹ ਮਾਤਾ ਮੁੜ ਕੇ ਸਾਨੂੰ ਕਹਿ ਦਿੰਦੀ ਆ ਵੀ ਆ ਦਓ ਕੁੜੀ ਨੂੰ ਚੀਜ਼। ਇਹਨੂੰ ਨਹੀਂ ਨਾ ਪਤਾ ਇਹ ਕਮਾਈ ਕਿੱਦਾਂ ਹੁੰਦੀ ਆ ਬਾਹਰ।
ਜਿਹੜੇ ਬੰਦੇ ਨੂੰ ਏਦਾਂ ਚੁੱਪ ਚਪੀਤਿਆਂ ਪੈਸੇ ਮਿਲ ਜਾਣ, ਉਹਨੂੰ ਕਮਾਈ ਕਰਨ ਦੀ ਤਾਂ ਹੱਥ ਹਿਲਾਉਣ ਦੀ ਕੀ ਲੋੜ ਵਾ? ਉਹ ਘਲਾ ਦਿੰਦਾ ਵਾ ਵੀ ਜਾ, ਕੋਈ ਨੀ, ਰੋਟੀ ਪਾਣੀ ਮੈਂ ਆਪ ਬਣਾ ਲੂੰਗਾ। ਉਹੋ ਜਿਹੀ ਢੀਠ ਇਹ ਆ ਜਿਹੜੀ ਚੁੱਪ ਕਰਕੇ ਤੇ ਤੁਰ ਆਉਂਦੀ ਆ। ਇੰਨਾ ਨੀ ਪਤਾ ਲੱਗਦਾ ਵੀ ਕੱਲ ਨੂੰ ਕੋਈ ਅਬੀ ਨਬੀ ਪਈ ਤਾਂ ਆਪਣਾ ਭੈਣ ਭਰਾ ਹੀ ਕੰਮ ਆਉਂਦਾ ਹੁੰਦਾ ਵਾ। ਬਗਾਨੇ ਜਿਹੜੇ ਆ ਨਾ, ਤਮਾਸ਼ਾ ਵੇਂਹਦੇ ਹੁੰਦੇ ਆ।
ਬਗਾਨਿਆਂ ਤੇ ਆਪੇ ਹੀ ਤਮਾਸ਼ਾ ਵੇਖਣਾ ਵਾ। ਜਦੋਂ ਘਰ ਦੇ ਜੀ ਤਮਾਸ਼ਾ ਬਣਾਉਣ ਡਏ ਆ ਤੇ ਲੋਕਾਂ ਤੇ ਵੇਖਣਾ ਹੀ ਵੇਖਣਾ ਵਾ।
ਚੱਲ ਕੋਈ ਗੱਲ ਨਹੀਂ, ਬਣਾਉਂਦੀ ਆ ਨਾ ਤਾਂ ਬਣਾਉਂਦੀ ਰਵੇ। ਅੱਗੇ ਤੇ ਚੀਜ਼ਾਂ ਇਹਨੂੰ ਮਿਲ ਜਾਂਦੀਆਂ ਸੀ, ਹੁਣ ਇਹ ਨਾ ਜਿੱਦਾਂ ਆਈ ਆ ਨਾ, ਏਦਾਂ ਪੁੱਠੇ ਪੈਰੀਂ ਜਾਊਗੀ। ਮੰਮੀ ਨੇ ਵੀ ਇਹਨੂੰ ਭੂਏ ਚੜਾਇਆ ਵਾ। ਉਹਨੂੰ ਕਵੇ ਹਾਂ ਵੀ ਇੱਥੋਂ ਕੱਖ ਨਹੀਂ ਮਿਲਣਾ, ਭਰਾ ਤੇਰਾ ਖੁਰੇ ਕਿੱਦਾਂ ਗੁਜ਼ਾਰਾ ਕਰਨ ਡਿਆ ਵਾ। ਨਾ ਉਧਰ ਲਾਰਾ ਉਹਨੂੰ ਲਾਈ ਜਾਂਦੀ ਆ, ਉਧਰ ਆਣ ਕੇ ਤੁਹਾਡੇ ਨਾਲ ਮਈ ਮਈ ਕਰੀ ਜਾਣ ਡਈ ਆ। ਏਦਾਂ ਨਹੀਂ ਗੱਲ ਬਣਨੀ। ਐਰਕਾ ਇਹਨੂੰ ਮੋਟਰਸਾਈਕਲ ਤੇ ਬੁਲਟ ਤੇ ਮੈਂ ਚੜਾ ਕੇ ਘੱਲੂੰਗੀ, ਤੁਹਾਡੇ ਕੋਲ ਤਾਂ ਗੱਲ ਬਣਨੀ ਨਹੀਂ।